ਰਾਜੀ ਸਰਪੰਨ ਨੇ ਇਹਨੇ ਚਿੱਠੀ ਲਿਖੀ ਹੈ ਕਦੋਂ ਉਸ ਤੇ ਫੈਸਲਾ ਹੋਣਾ ਹੈ ਕੀ ਕਰੋਗੇ ਇਹ ਮਤਲਬ 24 ਤਰੀਕ ਦੀ ਮੀਟਿੰਗ ਹੈ ਉੱਚ ਕੋਈ ਵੀ ਫੈਸਲਾ ਹੁੰਦਾਗਾ ਜਾਣਾ ਨਾ ਜਾਣਾ ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ ਪਰ ਮੇਰੀ رائے ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਕੀ ਲੱਗਦਾ ਹੈ ਪ੍ਰਧਾਨ ਜੀ ਜੇ ਡੱਲਿਆਂ ਨੂੰ ਉਸ ਤੋਂ ਪਹਿਲਾਂ ਕੁਝ ਹੋ ਜਾਂਦਾ ਹੈ ਫਿਰ ਕਿਸਾਨ ਜਿਹੜੇ ਸੰਗਠਨ ਨੇ ਜਥੇਬੰਦੀਆਂ ਨੇ ਉਹਨਾਂ ਤੇ ਗੱਲ ਆਉਗੀ ਵੀ ਤੁਸੀਂ ਡੱਲੇ ਵਾਲ ਨਾਲ ਕਿਉਂ ਨਹੀਂ ਲੜਦੇ ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਕੋ ਖੁਰਤਾਰ ਰੱਖ ਕੇ ਆਪਣੀਆਂ ਜਾਨਾਂ ਫੇਰੂ ਮਾਨ ਜਾਨ ਦਿੱਤੀ ਆ ਇੱਕ ਨੇ ਟੈਂਕੀ ਤੋਂ ਛਾਲ ਮਾਰੀ ਤੀ ਇੱਕ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਲੰਮਾ ਸਮਾਂ ਉਹਨੇ ਸਮਾਂ ਲੜਨ ਵਾਸਤੇ ਬੈਠਾ ਹੋ ਗਿਆ ਲੋਕਾਂ 'ਚ ਥੋੜਾ ਜਿਹਾ ਚਰਚਾ ਚੱਲਦੀ ਹੁੰਦੀ ਆ ਲੋਕਾਂ ਅਸੀਂ ਇਹ ਜੇ ਕਾਹਦੇ ਦੋਸ਼ੀ ਆ ਜੇ ਤਾਂ ਅਸੀਂ ਡੱਲਿਆਂ ਨੂੰ ਬਹਾ ਕੇ ਆਈ ਹੋਈ ਏ ਤੇ ਫਿਰ ਅਸੀਂ ਭੱਜੀਏ ਫਿਰ ਤਾਂ ਅਸੀਂ ਗੋਲੀ ਦੇ ਹੱਕਦਾਰ ਆ। ਡੱਲੇ ਆਪਦੇ ਆ ਬੈਠਾ। ਉਹ ਜੱਥੇਬੰਦੀਆਂ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ। ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ। ਜੇ ਤੂੰ ਇਕੱਲਾ ਬੈਹਣਾ ਫਿਰ ਅਸੀਂ ਚੱਲਿਆ। ਇਹ ਗੱਲ ਕਹਿ ਦੇਣੀ ਸੀ ਵੀ ਅਸੀਂ ਨਹੀਂ ਫਿਰ ਆਏ ਇਸ ਗੱਲ ਦੇ ਹੱਕ 'ਚ। ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ, ਉਹ ਜੱਥੇਬੰਦੀਆਂ ਜ਼ਰੂਰ ਦੋਸ਼ੀ। ਜੇ ਬੈਠਣਾ ਫਿਰ ਇੱਕ ਇੱਕ ਲੀਡਰ ਸਾਰੀਆਂ ਜੱਥੇਬੰਦੀਆਂ ਦਾ ਬੈਜੀ ਨਾ। ਡੱਲੇ ਵਾਲਾ ਵਿਚਾਰੇ ਨੂੰ ਇਕੱਲੇ ਨੂੰ ਕਿਉਂ ਮਰ ਪਾਈ? ਕੁੜ ਮਾਤਰ ਸਾਡਾ ਲੀਡਰ ਡੱਲੇ ਵਾਲਾ ਹਿਰਕਾ ਥੋੜੇ ਬਣ ਜਾਊਗਾ। ਡੱਲੇ ਲੀਡਰ ਮਸਾ ਬਣ ਫਿਰ ਜੇਲੇ ਦਾ ਬਣਦਾ ਫਿਰ ਪੰਜਾਬ ਦਾ ਬਣਦਾ ਫਿਰ ਸੈਂਟਰ ਦਾ ਲੀਡਰ ਬਣਦਾ ਐ ਡੱਲੇ ਵਾਲੇ ਹਿਰਕ ਬਣ ਜਾਣ ਥੋੜੀ ਬਣ ਜਾਣਾਗਾ ਜਾਂ ਬਲੀ ਰਾਜਾ ਬਣ ਜਾਣਾ ਥੋੜੀ ਬਣ ਜਾਣਾਗਾ ਰੋਦੂ ਸਿੰਘ ਥੋੜੀ ਬਣ ਜਾਣਾਗਾ 40 ਆੜੀ 45 ਸਾਲ ਆਉਦੇ ਲਾਇ ਨੇ ਜ਼ਿੰਦਗੀ ਦੀ ਫਿਰ ਲੀਡਰ ਬਣਦਾ ਮੈਂ ਭੁਖੜ ਦਾ ਹੱਕ ਚ ਨਹੀਂ ਡੱਲੇ ਵਾਲਾ ਹੁਣ ਵੀ ਮੋਰਚੇ ਨੂੰ ਵਾਪਸ ਨਾਵੇ ਸਾਰੀਆਂ ਜਸੇਵੰਦੀਆਂ ਮੀਟਿੰਗ ਸੱਦੇ ਮਤਲਬ ਫਿਰ ਉਹ ਰੜਕੇ ਲਾੜਾਂਗੇ ਕਿਹੜੀ ਤਿੱਖਣ ਲੈਣੇ ਪ੍ਰਧਾਨ ਜੀ ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ ਹੁਣ ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਨੂੰ ਕਿਉਂ ਲੋੜ ਪੈ ਗਈ ਕੀ ਅੰਦੋਲਨ ਫਸ ਗਿਆ ਮੇਰਾ ਖ ਅਗੇ ਆਪਣੇਰ ਤਾਂ ਪਹਿਲੇ ਵੀ ਸਾਡੇ ਨਾਲ ਰਹੀ ਨਹੀਂਗਾ ਹੁਣ ਤਾਂ ਜਿੱਦ ਦਾ ਲੜਨ ਲੱਗਿਆ ਅੱਡੀ ਲੜਦਾ ਕਦੇ ਸਾਡੀਆਂ ਜੱਸੀ ਬੰਦੀਆਂ ਚ ਨਹੀਂ ਆਇਆ ਚੱਡਲਿਆਂ ਨੇ ਤਾਂ ਅਸੀਂ ਰੱਖ ਕੇ ਲੜਿਆ ਡੱਲੇਆੜ ਨੇ ਫੇਰ ਮਤਲਬ ਭਾਗ ਪਾੜ ਲਈ ਸਾਡੇ ਨੂੰ ਦਰਬਾਰ ਸਾਹਿਬ ਜਾਣ ਦੀ ਕੱਲਾ ਗਿਆ ਜਦੋਂ ਅਸੀਂ ਮੋਰਚੇ ਸਾਹਮਣੇ ਉਹ ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬੰਦਾ ਡੱਲਿਆ ਅੱਡ ਉਹਦਾ ਗੈਰ ਰਾਜਿਤ ਕੋਨੇ ਮੋਰਚਾ ਬਣਾਇਆ ਇਹ ਫੁੱਟਬਾਲ ਦਾ ਜ਼ਿੰਮੇਵਾਰ ਆ ਡੱਲੇ ਵਾਲਾ ਹਨੇਰ ਫੁੱਟਬਾਲ ਦਾ ਜ਼ਿੰਮੇਵਾਰ ਨਹੀਂ ਉਹ ਤਾਂ ਪਹਿਲੇ ਹੀ ਅੱਡਾ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ ਫੁੱਟਬਾਲ ਦੀ ਵੱਡੀ ਜ਼ਿੰਮੇਵਾਰੀ ਡੱਲੇ ਆ ਜੀ ਦਿੱਲੀ ਮੋਰਚੇ 'ਚ ਵੀ ਪ੍ਰਧਾਨ ਜੀ ਖਾਲਸਤਾਨੀ ਕਾਮਰੇਡਰ ਇੱਕ ਬਹੁਤ ਚੀਜ਼ਾਂ ਚੱਲਦੀਆਂ ਰਹੀਆਂ ਕੀ ਲੱਗਦਾ ਚੱਲਦੀਆਂ ਸਾਡੀਆਂ ਬੱਤੀ ਜਿਵੇਂ ਪੰਜ ਅਸੀਂ ਬਾਕੀ ਹੋ ਗਏ ਦੀ ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ ਜਿਹਦੀ ਗਵਾਈ ਡੱਲੇ ਵਾਲ ਕਰਦਾ ਸੀਗਾ ਤੇ ਮਤਲਬ ਉਹ ਸਾਡੇ ਦੇ ਮਤਲਬ ਪੂਰਾ ਲੱਗਦੇ ਸੀ ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ ਇਹ ਇਹਹੀ ਤਾਂ ਮਾੜੀ ਗੱਲ ਹੈ ਔਰ ਉੱਥੇ ਤੁਸੀਂ ਆਪ ਇੱਕ ਝੁੱਟਤਾ ਦਿਖਾਈ ਨਾ ਡੱਲੇ ਨੇ ਤਾਂ ਉੱਥੇ ਹੀ ਕਹਿਤਾ ਸੀ ਜਦੋਂ ਮੋਦੀ ਨੇ 19 ਤਰੀਕ ਨੂੰ ਐਲਾਨ ਕਰਤਾ ਅਸੀਂ ਉੱਠਿਆ 11-20 ਦਿਨਾਂ ਬਾਅਦ ਉੱਠਿਆ ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ ਅਸੀਂ ਇਹ ਕਹਿੰਦੇ ਚੰਗਾ ਫਿਰ ਜੇ ਨਾ ਇੱਥੇ ਚੱਲਦੇ ਆਂ ਫਿਰ ਮਗਰ ਆਇਆ ਸੀਗਾ ਔਰ ਸਰ ਦਰਬਾਰ ਸਾਹਿਬ ਕੰਨਾਂ ਗਿਆ ਮੇਰਾ ਕਹਿੰਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਢੱਲੇ ਵਾਲਾ ਅੱਜ ਗੱਲ ਕਰੀ ਅੱਜ ਢੱਲੇ ਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ ਕੀ ਕਿਸਾਨ ਜਿਹੜੇ ਬੰਦੀਆਂ ਹੁਣ ਆਪ ਫੈਸਲਾ ਲੈਣੀਆਂ ਜਾਂ ਕੋਈ ਉਹ ਇਹੀ ਦੇਖਿਆ ਜਾਊਗਾ ਕਿ ਉਹਦੇ ਕੋਲੋਂ ਕਿਹਾ ਜਾਦਾ ਤਾਂ ਹੀ ਜਾਵਾਂਗੇ ਨਹੀਂ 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 ਦੋਨੇ ਲੀਡਰ ਸਾਈਨ ਕਰਕੇ ਮੇਰੀ ਰਾਹੂ ਮੋਰਚਾ ਕੋਈ ਪਾਸ ਕਰਦੇ ਮੇਰੀ ਰਾਹੂ ਦੋਨੇ ਲੀਡਰ ਸਾਈਨ ਕਰਨਾ ਸੀ ਫੇਰ ਜਾਵਾਂਗੇ